ਸੌ ਵੀਹ ਤੋਂ ਡੇਢ ਸੌ ਗੱਠਾਂ ਨਿਕਲਦੀਆਂ ਸਰ।
ਇਹ ਮੇਰੇ ਉੱਤੇ ਕੱਟ ਕੇ ਬੋਇਲਰ 'ਚ ਐਂ ਪਾ ਦਿੰਦੇ,
ਨਹੀਂ ਨਹੀਂ ਸਰ, ਸਿੱਧਾ ਹੀ ਉਹਨਾਂ ਨੂੰ ਬੈਲਰ ਨਾਲ ਕਨੈਕਸ਼ਨ ਇਹਨਾਂ ਨੇ ਉਹਨਾਂ ਨੂੰ ਚੁੱਕ ਕੇ ਖਿਲਾਰ ਦੋ।
ਐ ਐਂ ਹੀ ਕਰ।
ਬਸ ਇਹਨਾਂ ਸਰ
ਇਹ ਜਦੋਂ ਕੱਟਿਆ ਗਿਆ ਹੁਣ ਤੇ ਹੈਪੀ ਸੀਡਰ ਨਾਲ ਐਵੇਂ, ਸੁਪਰ ਸੀਡਰ ਨਾਲ ਐਂ ਹੀ ਬੀਜ ਦੇਣਾ, ਹੁਣ ਇਹਨੂੰ ਅੱਗ ਲਾਉਣ ਦੀ ਲੋੜ ਨਹੀਂ।
ਫਿਰ ਜੋ ਮਰਜ਼ੀ ਚਲਾ ਸੁਪਰ ਐਂ ਵੀ ਨਹੀਂ ਕੋਈ ਲੋੜ ਸਰ।
ਡਰਿਲ ਵੀ ਕਰ ਸਕਦੇ ਕਟਰ।
ਇਹਦਾ ਪ੍ਰੋਫਿਟ ਵੀ ਹੋ ਗਿਆ, ਫਾਰਮਰ ਨੂੰ ਪੈਸੇ ਵੀ ਮਿਲ ਗਏ, ਤਿੰਨ ਰੁਪਏ ਇੱਕ ਰੁਪਈਆ ਇੱਕ ਕਿਲੋ ਦਾ।
ਹਾਂ, ਇਹ ਤਾਂ ਜਿਹੜਾ ਆਪ ਕਰਦਾ ਉਹਨੂੰ ਮਿਲਿਆ, ਜਿਹੜੇ ਬੇਲਰ ਆ ਉਹ ਬੇਲਰ ਲੈ ਜਾਂਦੇ ਪੈਸਾ, ਉਹ ਕਿਸਾਨ ਨੂੰ ਕੁਝ ਨਹੀਂ ਦਿੰਦੇ
ਉਹਨੂੰ ਹਾਂਜੀ ਬਿਲਕੁਲ ਨਹੀਂ, ਕਿਸਾਨ ਨੂੰ ਨਹੀਂ ਦਿੰਦੇ ਸਰ, ਉਹ ਵੀ ਲੈਂਦੇ ਨਾ ਕੁਛ, ਆਪੇ ਕਟਰ ਮਾਰਿਆ, ਆਪੇ ਪਰਾਲੀ ਚੁੱਕ ਕੇ ਫੀਲਡ ਖਾਲੀ ਕਰਦਾ।
ਨਾ, ਉਹ ਤੋਂ ਲੈਂਦੇ ਵੀ ਕੁਝ।
ਹੁਣ ਉਹ ਕਹਿੰਦੇ ਸਾਨੂੰ ਕਟਰ ਵੀ ਮਾਰ ਕੇ ਦਿਓ ਜਿਵੇਂ।
ਦੇਖੋ, ਅਸੀਂ ਮੈਂ ਤੇ ਐਸਐਸਪੀ ਸਾਹਿਬਾਨ ਅਸੀਂ ਸਾਰੇ ਪਿੰਡਾਂ 'ਚ ਜਾ ਰਹੇ ਹਾਂ ਜਿੱਥੇ ਪਿਛਲੇ ਸਾਲ ਅੱਗ ਲੱਗਣ ਦੇ ਦਿੱਕਤਾਂ ਆਈਆਂ ਸੀ। ਸਾਡੇ ਤੋਂ ਬਿਨਾਂ ਸਾਡੇ ਐਸਡੀਐਮ ਸਾਹਿਬਾਨ, ਡੀਐਸਪੀ, ਸਾਰੇ ਏਡੀਸੀ ਸਭ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਇਹਦੇ ਬਾਰੇ ਅੱਗ ਨਾ ਲਾਵੇ। ਜਿੱਥੇ ਅਸੀਂ ਇਹਨਾਂ ਨੂੰ ਸਮਝਾਉਂਦੇ ਹਾਂ ਵੀ ਅੱਗ ਨਾ ਲਾਈ ਜਾਵੇ, ਉਹਦੇ ਕੀ ਨੁਕਸਾਨ ਨੇ, ਨਾਲ ਹੀ ਇਹਨਾਂ ਦੀਆਂ ਅਸੀਂ ਮੁਸ਼ਕਲਾਂ ਵੀ ਸਮਝਦੇ ਹਾਂ, ਮੁਸ਼ਕਲਾਂ ਸਮਝਦੇ ਹਾਂ ਵੀ ਇਹਨਾਂ ਦੀ ਕੀ ਜ਼ਰੂਰਤਾਂ ਨੇ, ਉਹ ਵੀ ਅਸੀਂ ਸਮਝ ਕੇ ਇਹਨਾਂ ਦੀ ਮਸ਼ੀਨਰੀ ਵਗੈਰਾ ਪ੍ਰੋਵਾਈਡ ਕਰਦੇ ਹਾਂ। ਅਤੇ ਨਾਲ ਹੀ ਸਾਡਾ ਇਹ ਵੀ ਆ ਵੀ ਸ਼ਾਮ ਨੂੰ ਕੰਬਾਈਨ ਨਾ ਚਲਾਈ ਜਾਵੇ। ਹੁਣ ਝੋਨੇ ਦਾ ਸੀਜ਼ਨ ਹੈ ਦਾ ਜਦੋਂ ਸ਼ਾਮ ਨੂੰ ਕੰਬਾਈਨ ਚਲਾ ਕੇ ਜਾਂਦੇ ਨੇ ਤਾਂ ਫਿਰ ਪੈਡੀ ਜਿਹੜੀ ਹੁੰਦੀ ਹੈ ਉਹ 'ਚ ਨਮੀ ਜ਼ਿਆਦਾ ਹੁੰਦੀ ਹੈ, ਇਹਨਾਂ ਨੂੰ ਮੰਡੀਆਂ 'ਚ ਦਿੱਕਤਾਂ ਆਉਂਦੀਆਂ ਨੇ। ਤਾਂ ਇਸੇ ਸਾਰੇ ਕਰਕੇ ਐਸਐਸਪੀ ਸਾਹਿਬ ਅਤੇ ਅਸੀਂ ਸਾਰੇ ਇਕੱਠੇ ਆ ਰਹੇ ਹਾਂ ਕਿ ਤਾਂ ਕਿ ਇਹਨਾਂ ਦਾ ਇੱਕ ਵਿਸ਼ਵਾਸ ਵੀ ਬਣੇ ਪ੍ਰਸ਼ਾਸਨ 'ਤੇ ਵੀ ਜੋ ਸਾਡੀਆਂ ਸਮੱਸਿਆ ਨੇ ਉਹ ਵੀ ਪ੍ਰਸ਼ਾਸਨ ਸੁਣ ਰਿਹਾ ਅਤੇ ਨਾਲ ਹੀ ਅਸੀਂ ਅਪੀਲ ਵੀ ਕਰਦੇ ਹਾਂ। ਅਤੇ ਸਾਨੂੰ ਬਹੁਤ ਅੱਛਾ ਉਪਰਾਲਾ ਇਹਦਾ ਜਿਹੜਾ ਅਸੀਂ ਕਰ ਰਹੇ ਹਾਂ ਅਤੇ ਇਹਦੇ ਨਾਲ ਹੀ ਸਾਰਾ ਬਹੁਤ ਅੱਛਾ ਰਿਸਪੋਂਸ ਆ ਰਿਹਾ ਸਾਰੇ ਪਿੰਡਾਂ 'ਚੋਂ ਅਤੇ ਸਾਡੇ ਇੰਸੀਡੈਂਟ ਵੀ ਬਹੁਤ ਘਟੇ ਆ। ਗੁਰਦਾਸਪੁਰ ਜ਼ਿਲ੍ਹੇ 'ਚ ਅੱਛਾ ਕੰਮ ਹੋਇਆ ਅਤੇ ਸਾਨੂੰ ਉਮੀਦ ਹੈ ਕਿ ਸਾਰੇ ਪਿੰਡ ਸਾਨੂੰ ਇਸੇ ਤਰ੍ਹਾਂ ਅੱਛਾ ਸਹਿਯੋਗ ਦੇਣਗੇ। ਜੋ ਇਹਨਾਂ ਦੀਆਂ ਸਮੱਸਿਆ ਨੇ ਅਸੀਂ ਉਹਨਾਂ ਨੂੰ ਹੱਲ ਕਰਾਂਗੇ। ਤੇ ਸਾਡੀ ਪੂਰੀ ਇਹ ਇੱਛਾ ਹੈ ਕਿ ਇਹਨਾਂ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨੀ ਪਵੇ, ਨਾ ਸਾਡੀ ਇਹੋ ਜਿਹੀ ਕੋਈ ਮਨਸ਼ਾ ਹੈ। ਬਸ ਸਾਡੀ ਇਹੀ ਅਪੀਲ ਹੈ ਕਿ ਪਰਾਲੀ ਨੂੰ ਅੱਗ ਨਾ ਲਾ ਕੇ, ਨਾ ਕੇਵਲ ਲਾਉਣ ਨਾਲ ਨਾ ਕੇਵਲ ਜ਼ਮੀਨ ਦਾ ਨੁਕਸਾਨ ਹੁੰਦਾ ਹੈ, ਬਟ ਵਾਤਾਵਰਨ ਦਾ ਵੀ ਨੁਕਸਾਨ ਹੁੰਦਾ ਹੈ। ਤਾਂ ਇਸ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਤੇ ਪ੍ਰਸ਼ਾਸਨ ਦੀ ਮਦਦ ਕਰਨੀ ਚਾਹੀਦੀ ਹੈ ਤੇ ਆਪਣੇ ਆਪ ਦੀ ਵੀ ਮਦਦ ਕਰਨੀ ਚਾਹੀਦੀ ਹੈ। ਜੈ ਹਿੰਦ।
ਅੱਜ ਕਿਹੜੇ ਕਿਹੜੇ ਪਿੰਡਾਂ 'ਚ ਆਪਾਂ ਇਹ ਸੈਮੀਨਾਰ?
ਅੱਜ ਅਸੀਂ ਅੱਠ ਨੌ ਪਿੰਡਾਂ 'ਚ ਗਏ ਹਾਂ ਜੀ। ਇਸ ਤੋਂ ਪਹਿਲਾਂ ਉੱਥੇ ਸੀ ਆਪਣਾ ਭਿਖਾਰੀਵਾਲ ਸੀ ਜੀ, ਉਹਦੇ ਨਾਲ ਚਾਰ ਪੰਜ ਪਿੰਡ ਸੀ, ਇਹਨੂੰ ਦੋਸਤਪੁਰਾ 'ਚ ਅੱਜ ਆਏ ਆ, ਇਹਦੇ ਵੀ ਤਿੰਨ ਚਾਰ ਪਿੰਡਾਂ ਦੇ ਆਏ ਆ ਤੇ ਅੱਠ ਨੌ ਪਿੰਡ ਅਸੀਂ ਕੀਤੇ ਆ ਵਿਜ਼ਿਟ, ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਹੋਰ ਪਿੰਡ ਵਿਜ਼ਿਟ ਕਰਦੇ ਰਵਾਂਗੇ।
Thank you ਜੀ।